ਅਸ਼ੋਕ ਜੀ, ਮੈਨੂੰ ਸੁਣਨ ਚ ਆਇਆ ਕਿ ਪੈਟਰੋਲ ਦੀ ਵਿਕਰੀ ਹੈ ਜਿਹੜੀ ਉਹ ਰੁਕ ਰਹੀ ਹੈ ਪੰਦਰਾਂ ਤਰੀਕ ਨੂੰ, ਡੀਜ਼ਲ ਦੀ।
ਹਾਂ, ਨਾ ਡੀਜ਼ਲ ਪੈਟਰੋਲ ਦੀ ਨਹੀਂ ਹੈ। ਐਕਚੁਅਲੀ ਕੀ ਹੈ, ਪੰਦਰਾਂ ਤਰੀਕ ਨੂੰ ਜਿਹੜੀ ਹੈ ਨੋ ਪਰਚੇਜ਼ ਹੈ, ਜਿਹਦਾ ਕਿ ਪਬਲਿਕ ਨੂੰ ਕੋਈ ਫਰਕ ਨਹੀਂ ਪੈਣਾ।
ਅੱਛਾ ਜੀ।
ਅਸੀਂ ਮਾਲ ਪਰਚੇਜ਼ ਨਹੀਂ ਕਰਨਾ ਪੰਦਰਾਂ ਨੂੰ।
ਅੱਛਾ ਜੀ, ਪੰਦਰਾਂ ਨੂੰ ਤੁਸੀਂ ਪਰਚੇਜ ਨਹੀਂ ਕਰੋਗੇ, ਕਾਰਨ?
ਕਾਰਨ ਹੈ, ਅਗਲੀ ਗੱਲ ਪੂਰੀ ਸੁਣ ਲਓ, ਪੰਦਰਾਂ ਨੂੰ ਪਰਚੇਜ਼ ਨਹੀਂ ਕਰਨੀ, ਬਾਈ ਨੂੰ ਅਸੀਂ ਵੇਚਣਾ ਨਹੀਂਗਾ।
ਅੱਛਾ, ਬਾਈ ਨੂੰ ਤੁਸੀਂ ਵੇਚਣਾ ਨਹੀਂ।
ਹਾਂਜੀ।
ਅੱਛਾ ਜੀ, ਨਹੀਂ ਕਾਰਨ ਕੀ ਹੈ ਜੀ?
ਕਾਰਨ ਹੈ ਸੱਤ ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ।
ਅੱਛਾ ਜੀ।
ਤੋ ਕਾਰਨ ਤਾਂ ਬੜਾ ਲੰਬਾ ਹੈਗਾ, ਤੁਸੀਂ ਵੀ ਇਸ ਲਾਈਨ 'ਚ ਜਾਂ ਤੁਸੀਂ ਦੇਖਦੇ ਹੋ ਮੀਡੀਆ 'ਚ ਹੋ।
ਹਾਂਜੀ।
ਕੋਈ ਅਦਾਰਾ, ਕੋਈ ਸਰਕਾਰੀ ਹੈ ਜਾਂ ਪ੍ਰਾਈਵੇਟ ਹੈ, ਇਹ ਤਾਂ ਨਹੀਂ ਹੋਇਆ ਵੀ ਸੱਤ ਸਾਲ 'ਚ ਉਹਦੀ ਤਨਖਾਹ ਹੀ ਨਾ ਵਧੀ ਹੋਵੇ ਜਾਂ ਕੋਈ ਚੀਜ਼ ਨਾ ਵਧੀ ਹੋਵੇ।
ਬਿਲਕੁਲ ਬਿਲਕੁਲ।
ਸੱਤ ਸਾਲਾਂ 'ਚ ਜਿਹੜੀ ਚੀਜ਼ ਅਸੀਂ ਸੱਠ ਰੁਪਈਏ ਦੀ ਸੀ, ਅੱਜ ਸੌ ਦੀ ਹੋ ਗਈ ਹੈ, ਸਾਡੀ ਇਨਵੈਸਟਮੈਂਟ ਡਬਲ ਹੋ ਗਈ।
ਹੂੰ।
ਤੇ ਪਰ ਸਾਨੂੰ ਕੋਈ ਚੀਜ਼ ਜਿਹੜੀ ਹੈ, ਸਾਡੀ ਕਮਿਸ਼ਨ ਉੱਥੇ ਉੱਥੇ ਹੀ ਹੈ,
ਮਤਲਬ ਜਿਹੜਾ ਉਹ ਸੱਠ ਰੁਪਏ ਲੀਟਰ ਪੈਟਰੋਲ ਸੀ ਜੇ ਉਦੋਂ ਜਿੰਨੀ ਕਮਿਸ਼ਨ ਸੀ ਅੱਜ ਵੀ ਓਨੀ ਹੈ।
ਅੱਜ ਵੀ ਉਨੀ ਹੈ। ਸਾਰਾ ਮਤਲਬ ਸਤਾਰਾਂ ਤੋਂ ਲੈ ਕੇ ਅੱਜ ਸੱਤ ਸਾਲ ਹੋ ਗਏ, ਸਾਨੂੰ ਇੱਕ ਰੁਪਈਆ ਵੀ, ਸਾਡੇ ਪੱਚੀ ਪੈਸੇ ਵੀ ਨਹੀਂ ਵਧੇ।
ਅੱਛਾ ਜੀ, ਖਰਚੇ ਵੱਧ ਰਹੇ ਆ, ਪੈ ਕਮਾਈਆਂ ਨਹੀਂ ਵੱਧ ਰਹੀਆਂ।
ਉਹ ਖਰਚੇ ਹੁਣ ਖਰਚੇ ਤੁਸੀਂ ਵੀ ਘਰ ਚਲਾਉਂਦੇ ਹੋ, ਖਰਚੇ ਵੱਧ ਚੁੱਕੇ ਆ, ਖਰਚਿਆਂ ਦੇ ਨਾਲ ਬਿਜਲੀ ਦਾ ਵੱਧ ਚੁੱਕਿਆ ਹੈਗਾ, ਹਰ ਚੀਜ਼ ਵਧੀ ਹੈ, ਲੇਕਿਨ ਸਾਨੂੰ ਸਾਡਾ ਕੁਛ ਨਹੀਂ ਵਧਿਆ।
ਬਿਲਕੁਲ। ਹੂੰ।
ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਇੱਕ ਕੁਰਕੁਰੇ ਦਾ ਪੈਕਟ ਆਉਂਦਾ ਹੈਗਾ, ਲੇਜ਼ ਦਾ ਆ ਗਿਆ ਜਾਂ ਕੋਈ ਆ ਗਿਆ,
ਹਾਂਜੀ।
ਉਹ ਬਾਰਾਂ ਚੌਦਾਂ ਰੁਪਏ ਦਾ ਪੈਕਟ ਹੈ ਤੇ ਉਹ ਬੰਦਾ ਬਾਰਾਂ ਰੁਪਏ ਲਾ ਕੇ ਤੇ ਉਹ ਵੀ ਪੰਦਰਾਂ ਰੁਪਏ ਦਾ ਵੇਚ ਦਿੰਦਾ, ਤਿੰਨ ਰੁਪਏ ਉਹ ਵੀ ਲੈ ਜਾਂਦਾ।
ਹਾਂਜੀ।
ਮੈਂ ਸੌ ਰੁਪਏ ਦੀ ਚੀਜ਼ ਵੇਚਦਾ,
ਹਾਂਜੀ।
ਸੌ ਲੀਟਰ ਪੈਟਰੋਲ ਵੇਚਦਾ ਹੈਗਾ ਤੇ ਮੈਨੂੰ ਵੀ ਤਿੰਨ ਸਵਾ ਤਿੰਨ ਰੁਪਈਏ ਹੀ ਮਿਲਦੇ ਆ, ਜਿਹਦੇ ਵਿੱਚ ਮੇਰੇ ਵੀ ਖਰਚਾ, ਮੇਰੇ ਪਰਿਵਾਰ ਦਾ ਵੀ ਖਰਚਾ, ਮੇਰੇ ਸਟਾਫ ਦਾ ਵੀ ਖਰਚਾ ਤੇ ਮੇਰੇ ਉੱਤੇ ਸਾਰੇ ਖਰਚੇ ਤੇ ਮੇਰੀ ਪ੍ਰਾਪਰਟੀ ਵੀ ਹੈ, ਮੇਰੀ ਇਨਵੈਸਟਮੈਂਟ ਵੀ ਹੈ।
ਬਿਲਕੁਲ ਬਿਲਕੁਲ।
ਤੋ ਆਹ ਦੇਖ ਲਓ, ਸਾਡਾ ਇਹ ਹਾਲ ਹੋਇਆ ਆ ਹੁਣ ਤਾਂ।
ਹੁਣ ਇਹ ਪੂਰੇ ਪੰਜਾਬ 'ਚ ਹੀ ਇੱਦਾਂ ਹੀ ਇੱਦਾਂ ਹੀ ਹੋਊਗਾ ਜੀ?
ਪੰਜਾਬ 'ਚ ਹੈ ਇਹ, ਬਾਕੀ ਸਟੇਟਾਂ ਵੀ ਆ ਸਕਦੀਆਂ ਇਹਦੇ ਵਿੱਚ, ਫਿਲਹਾਲ ਤਾਂ ਪੰਜਾਬ ਹੈ ਜੀ।
ਅੱਛਾ ਜੀ, ਮਤਲਬ ਪੰਦਰਾਂ ਨੂੰ ਤੁਸੀਂ ਖਰੀਦੋਗੇ ਨਹੀਂ ਤੇ ਬਾਈ ਨੂੰ ਵੇਚੋਗੇ ਨਹੀਂ।
Yes, true.
ਤੇ ਹੁਣ ਜੇ ਪੰਦਰਾਂ ਨੂੰ ਖਰੀਦੋਗੇ ਨਹੀਂ, ਫਿਰ ਇੰਨਾ ਸਟਾਕ ਹੋਊਗਾ ਆਪਣੇ ਕੋਲ ਪੰਦਰਾਂ ਤੋਂ ਲੈ ਕੇ ਇੱਕੀ ਤੱਕ?
ਨਹੀਂ, ਉਹ ਅਸੀਂ ਫਿਰ ਪੰਦਰਾਂ ਨੂੰ ਨਹੀਂ ਖਰੀਦਾਂਗੇ ਤੇ ਫਿਰ ਸੋਲਾਂ ਨੂੰ ਖਰੀਦਾਂਗੇ, ਸਤਾਰਾਂ ਨੂੰ ਖਰੀਦਾਂਗੇ, ਅਠਾਰਾਂ ਨੂੰ ਵੀ ਖਰੀਦਾਂਗੇ। ਪਹਿਲਾਂ ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਖਰਾਬ ਨਾ ਹੋਵੇ। ਜੇ ਸਾਡੀ ਗੱਲ ਹੀ ਮੰਨ ਲੈਣ ਤੇ ਅਸੀਂ ਸਟ੍ਰਾਈਕ ਕਰਨੀ ਕਿਉਂ ਹੈ? ਸਟ੍ਰਾਈਕ ਤਾਂ ਲਫ਼ਜ਼ ਹੀ ਮਾੜਾ ਹੈ,
ਹਾਂਜੀ ਜੀ ਜੀ ਬਿਲਕੁਲ ਬਿਲਕੁਲ।
ਸਾਡੀ ਤਾਂ ਮਜਬੂਰੀ ਹੈ।
ਅੱਛਾ ਜੀ।
ਮੈਂ ਤਾਂ ਸਟ੍ਰਾਈਕ ਦੇ ਨਾਲ, ਮੈਂ ਤਾਂ ਸਟ੍ਰਾਈਕ ਲਫ਼ਜ਼ ਵੀ ਨਹੀਂ ਕਦੀ ਯੂਜ਼ ਕੀਤਾ ਹੈਗਾ।
ਜੀ
ਆ ਸਾਡਾ ਬੇਵਸ ਹੈਗੇ ਆ ਅਸੀਂ।
ਜੀ ਜੀ ਜੀ।
ਹਾਂ, ਤੋ ਇਹ ਰੀਜ਼ਨ ਹੈ।
ਮਤਲਬ ਬਾਈ ਤਰੀਕ ਜੇ ਨਾ ਗੱਲਾਂ ਮੰਨੀਆਂ ਸਰਕਾਰ ਨੇ, ਕੇਂਦਰ ਨੇ, ਫਿਰ ਤੁਸੀਂ ਬਾਈ ਤਰੀਕ ਨੂੰ ਪੈਟਰੋਲ ਪਬਲਿਕ ਨੂੰ ਨਹੀਂ ਦਓਗੇ?
ਹਾਂਜੀ, ਨਹੀਂ ਦੇਵਾਂਗੇ।
ਅੱਛਾ ਜੀ, ਤੇ ਉਸ ਮਤਲਬ ਪੰਦਰਾਂ ਤੋਂ ਇੱਕੀ ਤੱਕ ਮਿਲੂਗਾ?
ਬਿਲਕੁਲ ਮਿਲੇਗਾ ਜੀ, ਪੰਦਰਾਂ ਤੋਂ ਇੱਕੀ ਤੱਕ ਬਿਲਕੁਲ ਮਿਲੇਗਾ, ਹੰਡਰਡ ਪਰਸੈਂਟ ਮਿਲੇਗਾ।
ਜੀ। ਜੇ ਨਾ ਮੰਨੀਏ ਗੱਲਾਂ ਤੇ ਬਾਈ ਨੂੰ ਫਿਰ ਲੋਕ ਖੱਜਲ ਹੋਣਗੇ ਜੀ ਫਿਰ।
ਮੈਂ ਤਾਂ ਜੀ ਉਹ ਤਾਂ ਅਸੀਂ ਚਾਹੁੰਦੇ ਨਹੀਂ ਹੋਏਗਾ, ਪਰ ਸਾਡੇ ਵੱਸ ਕੀ, ਅਸੀਂ ਤਾਂ ਸੱਤ ਸਾਲ ਤੋਂ ਹੋ ਰਹੇ ਹਾਂ।
ਹਾਂਜੀ।
ਅਸੀਂ ਤਾਂ ਇਹ ਚੀਜ਼ ਨਹੀਂ ਚਾਹੁੰਦੇ ਹੈਗੇ, ਅਸੀਂ ਇਹਨਾਂ ਚੀਜ਼ਾਂ ਤੋਂ ਬਚਦੇ ਹਾਂ। ਜਦੋਂ ਕੋਵਿਡ ਸੀਗਾ, ਸਾਰੀ ਦੁਨੀਆ ਸੁੱਤੀ ਸੀ, ਸਾਰੇ ਬੰਦੇ ਘਰਾਂ 'ਚ ਸੀਗੇ ਤੇ ਪੰਪਾਂ ਵਾਲੇ ਤੇ ਉਹਨਾਂ ਦਾ ਸਟਾਫ ਜਿਹੜਾ ਹੈ ਲੋਕਾਂ ਨੂੰ ਤੇਲ ਦਿੰਦੇ ਪਏ ਸੀਗੇ। ਅਸੀਂ ਤਾਂ ਉਦੋਂ ਵੀ ਇਸ ਕੰਟਰੀ ਦੀ ਸੇਵਾ ਕੀਤੀ ਹੈ, ਸਾਨੂੰ ਕੀ ਲੱਭਦਾ ਪਿਆ?
ਜੀ। ਬਿਲਕੁਲ ਬਿਲਕੁਲ। ਨਹੀਂ, ਕਿਸੇ ਨਾਲ ਗੱਲ ਨਹੀਂ ਹੋਈ, ਕਿਸੇ ਕੇਂਦਰ ਦੇ ਮੰਤਰੀ ਨਾਲ ਜਾਂ ਕਿਸੇ ਨਾਲ?
ਸਾਰਿਆਂ ਨਾਲ ਜੀ, ਹਰ ਇੱਕ ਦਰਵਾਜ਼ੇ ਤੇ ਜਾ ਕੇ ਮੱਥਾ ਟੇਕਿਆ, ਹੱਥ ਜੋੜੇ, ਮਾਫੀ ਮੰਗੀ, ਭਾਈ ਸਾਹਿਬ ਸਾਡਾ ਦੱਸੋ ਕਸੂਰ ਕੀ ਹੈ, ਸਾਡੀ ਕਿਸੇ ਨੇ ਨਹੀਂ ਸੁਣੀ।
ਹੂੰ।
ਇਹ ਮਜਬੂਰ ਹੋ ਕੇ ਇਹ ਸਟੈਪ ਸਟੈਪ ਚੁੱਕਿਆ ਜਾ ਰਿਹਾ।